ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗਣਿਤ ਦੇ ਗੁਣਜ ਤੇ ਗੁਣਨਖੰਡਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ ਬੇਟਾ। ਤਾਂ ਟੈਸਟ ਨੰਬਰ 78 ਹੈ ਜਿਹੜਾ ਬੇਟਾ, ਉਹ ਆਪਾਂ ਸੋਲਵ ਕਰਨ ਲੱਗੇ ਹਾਂ। ਧਿਆਨ ਨਾਲ ਦੇਖੋ। ਪਹਿਲਾ ਹੀ ਸਵਾਲ ਆ, ਕਹਿੰਦਾ ਹੇਠ ਲਿਖਿਆਂ ਵਿੱਚੋਂ ਅਭਾਜ ਗੁਣਨਖੰਡ ਹਨ। ਤਾਂ ਬੇਟਾ, ਅਭਾਜ ਸੰਖਿਆਵਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਜਿਹੜੀਆਂ ਇੱਕ ਅਤੇ ਆਪਣੇ ਆਪ ਤੋਂ ਇਲਾਵਾ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀਆਂ ਜਾਂਦੀਆਂ, ਉਹਨਾਂ ਨੂੰ ਅਭਾਜ ਸੰਖਿਆਵਾਂ ਕਹਿੰਦੇ ਆ, ਠੀਕ ਹੈ। ਤਾਂ ਜਿਵੇਂ ਮੰਨ ਲਓ 2 ਆ, 2 1 ਤੇ ਤੇ 2 ਤੇ, ਆਪਣੇ ਆਪ ਤੇ ਤਾਂ ਵੰਡੀ ਜਾਂਦੀ ਆ, ਠੀਕ ਹੈ ਬੇਟਾ। ਇਸ ਕਰਕੇ ਇਹਦੇ ਕਿੰਨੇ ਆ? ਦੋ ਹੀ ਗੁਣਨਖੰਡ ਹੁੰਦੇ ਅਭਾਜ ਸੰਖਿਆਵਾਂ ਦੇ, ਠੀਕ ਹੈ। ਤਾਂ ਕਹਿੰਦਾ ਹੇਠ ਲਿਖਿਆਂ ਵਿੱਚੋਂ ਅਭਾਜ ਗੁਣਨਖੰਡ ਹਨ। ਅਭਾਜ ਸੰਖਿਆਵਾਂ ਉਹ ਹੁੰਦੀਆਂ ਜਿਹੜੀਆਂ ਇੱਕ ਤੇ ਆਪਣੇ ਆਪ ਤੋਂ ਇਲਾਵਾ ਕਿਸੇ ਤੇ ਵੀ ਨਹੀਂ ਵੰਡੀਆਂ ਜਾਂਦੀਆਂ। 84 ਦੇ ਬੇਟਾ 2 ਦੂਣੀ 4 ਤੀਏ 12 7 84। ਤਾਂ ਆ ਬੇਟਾ ਦੂਏ ਵੀ, ਤੀਆ ਵੀ, ਸਾਤਾ ਵੀ, ਸਾਰੇ ਅਭਾਜ ਸੰਖਿਆਵਾਂ ਹੈਗੇ ਆ, ਠੀਕ ਹੈ। ਆ ਫਸਟ ਵਨ ਹੀ ਆਨਸਰ ਹੈ, ਦੂਜੇ ਦੇਖ ਲਓ ਕਿਉਂ ਨਹੀਂ ਹੈਗੇ। 14 ਜਿਹੜਾ ਹੈਗਾ ਬੇਟਾ, 14 ਅਭਾਜ ਸੰਖਿਆ ਹੀ ਨਹੀਂ ਹੈਗੀ। 14 ਦੇ ਤਾਂ 14 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ, ਜਿਹੜਾ ਆਪਣੇ ਆਪ ਤੇ ਵੀ ਤੇ 2 ਤੇ ਵੀ ਵੰਡਿਆ ਜਾਂਦਾ, 7 ਤੇ ਵੀ ਵੰਡਿਆ ਜਾਂਦਾ। 45 ਚ ਬੇਟਾ ਆ 5 ਗੁਣਾ 9 9 ਆ ਜਿਹੜਾ ਅਭਾਜ ਸੰਖਿਆ। ਇਸ ਕਰਕੇ ਅਭਾਜ ਗੁਣਨਖੰਡ ਦਾ ਮਤਲਬ ਸਾਰੀਆਂ ਹੀ ਅਭਾਜ ਜਿਹੜੇ ਹੈਗੇ ਆ ਉਹ ਸੰਖਿਆਵਾਂ ਹੋਣੀਆਂ ਚਾਹੀਦੀਆਂ, ਅਭਾਜ ਅੰਕ ਤੇ ਸੰਖਿਆਵਾਂ ਹੁੰਦੇ ਆ ਗੁਣਨਖੰਡ 'ਚ। ਤਾਂ 84 ਦੇ 2 ਦੂਣੀ 4 ਤੀਏ 12 7 84, ਸਾਰੇ ਹੀ ਅਭਾਜ ਗੁਣਨਖੰਡ ਹੈਗੇ ਆ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਇਹਦਾ ਸਵਾਲ ਨੰਬਰ 2। ਸਵਾਲ ਨੰਬਰ 2 ਕੀ ਕਹਿੰਦਾ ਪਿਆ? ਪਹਿਲੀਆਂ 100 ਸੰਖਿਆਵਾਂ ਵਿੱਚੋਂ ਕਿੰਨੀਆਂ ਸੰਖਿਆਵਾਂ 3 ਤੇ 7 ਦੋਵਾਂ ਦੀਆਂ ਗੁਣਜ ਹਨ? 3 ਤੇ 7 ਦੀਆਂ ਗੁਣਜ ਬੇਟਾ, 3 ਤੇ 7 ਦਾ ਅਸੀਂ ਲਘੁੱਤਮ ਲੈ ਲੈਂਦੇ ਆ। 3 ਜਿਹੜੀ 3 ਤੇ ਵੀ ਵੰਡੀ ਜਾਂਦੀ ਤੇ 7 ਤੇ ਵੀ ਵੰਡੀ ਜਾਂਦੀ ਹੈ, ਤਾਂ ਬੇਟਾ ਕੋਈ ਸਾਂਝਾ ਨਹੀਂ, ਤਾਂ ਇਹਦਾ ਮਤਲਬ 21। 3 ਤੇ 7 ਦਾ ਲਘੁੱਤਮ ਕਿੰਨਾ ਆ ਗਿਆ? 21। ਅੱਗੇ ਲਘੁੱਤਮ ਦੇ ਚੈਪਟਰ ਬੇਟਾ, ਇਹ ਇੰਟਰਰਿਲੇਟਡ ਹੈ ਚੈਪਟਰ, ਅੱਗੇ ਤੁਹਾਨੂੰ ਪਤਾ ਲੱਗ ਜਾਊਗਾ। ਹੁਣ ਕਿੰਨੀਆਂ ਸੰਖਿਆਵਾਂ 21 ਦਾ ਪਹਾੜਾ ਆਪਾਂ 100 ਤੱਕ, ਇੱਕ ਤਾਂ 21 ਹੋ ਗਈ, 1 21 ਦੂਣਾ 42, 1 21 ਤੇ 63, 1 21 ਚੌਕ 84, ਠੀਕ ਹੈ। ਤਾਂ ਬੇਟਾ ਆਹ ਚਾਰ ਸੰਖਿਆਵਾਂ ਆ ਜਿਹੜੀਆਂ 3 ਤੇ 7 ਦੀਆਂ ਦੋਵਾਂ ਦੀਆਂ ਗੁਣਜ ਹੈਗੀਆਂ, ਠੀਕ ਹੈ, 1, 2, 3 ਤੇ 4। ਤਾਂ ਇਸ ਕਰਕੇ ਸਾਡਾ ਉੱਤਰ ਕੀ ਆਊਗਾ? 4। ਹੇਠ ਲਿਖਿਆਂ ਵਿੱਚੋਂ ਕਿੰਨੀਆਂ ਸੰਖਿਆਵਾਂ 3 ਤੇ 7 ਦੋਵਾਂ ਦੀਆਂ ਗੁਣਜ ਹਨ? ਤਾਂ A1 ਸਾਡਾ ਰਾਈਟ ਆਨਸਰ ਆ ਜਾਊਗਾ। A1 ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3।
ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ 5 ਤੇ 10 ਦੋਵਾਂ ਦੀ ਗੁਣਜ ਹੋ ਸਕਦੀ ਹੈ? ਤਾਂ ਬੇਟਾ ਜਿਹੜੀ ਦੋਵਾਂ ਤੇ ਵੰਡੀ ਜਾਊਗੀ ਉਹੀ ਦੋਵਾਂ ਦੀ ਗੁਣਜ ਹੋਊਗੀ ਨਾ। 135 10 ਤੇ ਨਹੀਂ ਜਾਣੇ, ਜੇ 10 ਤੇ ਉਹ ਸੰਖਿਆ ਵੰਡੀ ਜਾਂਦੀ ਹੈ ਜਿਹਦੇ ਇਕਾਈ ਅੰਕ ਤੇ 0 ਹੋਵੇ। ਤਾਂ ਬੇਟਾ ਇਹਦੇ ਵੀ ਇਕਾਈ ਅੰਕ 5 ਹੈ, ਇਹਦਾ ਵੀ, ਇਹਦਾ ਵੀ 5 ਹੈ, ਇੱਥੇ ਸਿਰਫ 10 ਹੈ, 0 ਹੈ। ਇਸ ਕਰਕੇ 140 D1 ਸਾਡਾ ਰਾਈਟ ਆਨਸਰ ਹੈ ਵੀ ਇਹ 5 ਦੀ ਵੀ ਗੁਣਜ ਹੈ ਤੇ 10 ਦੀ ਵੀ, ਠੀਕ ਹੈ। ਗੁਣਜ ਮੀਨਸ ਉਹਦੇ ਪਹਾੜੇ ਤੇ ਆਉਂਦੀ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਸਵਾਲ ਨੰਬਰ 4 ਕੀ ਕਹਿੰਦਾ ਪਿਆ? ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ 11 ਦਾ ਗੁਣਜ ਹੈ? ਤਾਂ 11 ਦੇ ਪਹਾੜੇ ਤੇ ਬੇਟਾ 11 11 121 A1। ਇਹ ਤਾਂ ਬੇਟਾ ਤੁਹਾਨੂੰ ਕਿਹਾ ਸੀਗਾ ਵੀ ਤੁਹਾਨੂੰ ਪਹਾੜੇ 25 ਤੱਕ ਆਉਣੇ ਚਾਹੀਦੇ ਆ। 11 ਤੇ 121 ਹੀ ਵੰਡੀ ਜਾਂਦੀ, ਹੋਰ ਨਹੀਂ ਵੰਡੀਆਂ ਜਾਂਦੀਆਂ। ਇਸ ਕਰਕੇ ਜਿਹੜੀ ਸੰਖਿਆ 11 ਤੇ ਪੂਰੀ ਪੂਰੀ ਵੰਡੀ ਜਾਂਦੀ ਉਹ 11 ਦੀ ਗੁਣਜ ਆ। A1 ਸਾਡਾ ਰਾਈਟ ਆਨਸਰ ਆ ਗਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ 11 ਦਾ ਗੁਣਜ ਹੈ? ਇਹ ਬੇਟਾ ਸੇਮ ਹੀ ਆ ਗਏ ਹਨਾ। ਤਾਂ 111 11 100, ਅੱਛਾ ਇਹ ਅਲੱਗ ਆ ਬੇਟਾ ਸਵਾਲ, 11 ਦਾ ਗੁਣਜ ਹੈ, ਠੀਕ ਹੈ। ਇੱਥੇ ਰਕਮਾਂ ਬਦਲ ਦਿੱਤੀਆਂ। ਇੱਥੇ ਬੇਟਾ ਅਸੀਂ ਭਾਗ ਕਰਕੇ ਦੇਖਾਂਗੇ। 143 ਨੂੰ ਜਦੋਂ 11 ਤੇ ਭਾਗ ਕਰਦੇ, 11 ਏਕਮ 11, 3 ਬਚਦੇ, 11 ਤੇ 33, 143 ਪੂਰੇ ਪੂਰੇ ਵੰਡੇ ਜਾਂਦੇ ਆ। ਇਸ ਕਰਕੇ A1 right answer ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਕਹਿੰਦਾ ਹੇਠ ਲਿਖਿਆਂ ਵਿੱਚੋਂ 35 ਤੋਂ ਛੋਟੇ 5 ਗੁਣਜਾਂ ਦੀ ਸੰਖਿਆ ਹੈ। 35 ਤੋਂ ਛੋਟੇ 5 ਗੁਣਜਾਂ ਦੀ, 5 ਦੇ ਗੁਣਜਾਂ ਦੀ ਸੰਖਿਆ ਹੈ। ਤਾਂ 5 ਦੇ ਗੁਣ 35 ਤੋਂ ਛੋਟੇ ਬੇਟਾ 5 ਦੇ ਗੁਣਜ, 5 ਦੇ ਗੁਣਜ ਕਿਹੜੇ ਕਿਹੜੇ ਆ ਗਏ ਬੇਟਾ? ਇੱਕ ਤਾਂ 5 ਆ ਗਿਆ, ਇੱਕ 5, ਫਿਰ 10, ਠੀਕ ਹੈ, ਫਿਰ ਆ ਗਿਆ 15, ਫਿਰ 20, 25, 30। ਆਹ ਗੁਣਜ ਆ 1 2 3 4 5 6। 35 ਤੋਂ ਛੋਟੇ ਕਿਹਾ, 35 ਨਹੀਂ ਵਿੱਚ ਲੈਣਾ। ਤਾਂ 6, 1 2 3 4 5 6। ਤਾਂ B1 ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆ ਜਾਊਗਾ। ਆ B ਤੇ 6 ਆਨਸਰ ਦਿੰਦਾ ਪਿਆ, ਅਸੀਂ B1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਕਹਿੰਦਾ 45 ਦੇ ਗੁਣਨਖੰਡ ਹਨ। ਤਾਂ 45 ਦੇ ਗੁਣਨਖੰਡ ਬੇਟਾ ਅਸੀਂ ਕਿਸ ਤਰ੍ਹਾਂ ਬਣਾਉਂਦੇ ਆ? ਅਸੀਂ ਬੇਟਾ 45 ਦੇ ਗੁਣਨਖੰਡ ਜਿਹਦੇ ਨਾਲ 1 ਗੁਣਾ 45 ਬਰਾਬਰ ਹੈ 45, ਠੀਕ ਹੈ, 2 ਤੇ ਨਹੀਂ ਜਾਂਦਾ, 3 ਗੁਣਾ 15 ਬਰਾਬਰ ਹੈ 45, ਜਿੱਥੇ 45 ਪੂਰੇ ਹੁੰਦੇ 4 ਤੇ ਨਹੀਂ, 5 ਗੁਣਾ 9 ਬਰਾਬਰ ਹੈ 45, ਠੀਕ ਹੈ, ਫਿਰ 6 7 8 9 10 ਤੇ ਵੀ ਨਹੀਂ ਜਾਂਦਾ, 11 ਤੇ ਵੀ ਨਹੀਂ, 12 ਤੇ ਵੀ ਨਹੀਂ, 13 ਤੇ ਵੀ ਨਹੀਂ, 14 ਤੇ ਵੀ ਨਹੀਂ, 15 ਤੇ, 15 ਗੁਣਾ 3, 3 ਗੁਣਾ 15 ਹੋ ਗਿਆ ਹੋਇਆ, ਇਹ ਦੁਬਾਰਾ ਰਿਪੀਟ ਨਹੀਂ ਕਰਨਾ। ਤਾਂ ਬੇਟਾ ਆਹੀ ਇਹਦੇ ਗੁਣਨਖੰਡ ਹੈਗੇ ਆ 1, 3, 5, 9, 15 ਤੇ 45। 1, 3, 5, 9, 15 ਤੇ 45। ਆ ਬੇਟਾ 1, 3, 5, 9, 15 ਤੇ 45। D1 ਸਾਡਾ ਰਾਈਟ ਆਨਸਰ ਆ ਗਿਆ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 7। ਅੱਗੇ ਆ ਗਿਆ ਬੇਟਾ, ਕਿਹੜਾ 60 ਦਾ ਗੁਣਨਖੰਡ ਨਹੀਂ ਹੈ? ਤਾਂ ਗੁਣਨਖੰਡ ਬੇਟਾ ਜਿਹੜਾ 60 ਨੂੰ ਪੂਰਾ ਪੂਰਾ ਵੰਡਦਾ, ਇੱਕ ਪੂਰਾ ਪੂਰਾ ਵੰਡ ਦਿੰਦਾ, ਠੀਕ ਹੈ। 30 ਦੂਣੀ 60 ਹੁੰਦੇ ਆ, 15 ਚੌਕੀ 60 ਹੁੰਦੇ, 13 ਤੇ 60 ਆ ਜਿਹੜੇ ਨਹੀਂ ਵੰਡੇ ਜਾਂਦੇ, ਇਸ ਕਰਕੇ 13 60 ਦਾ ਗੁਣਨਖੰਡ ਨਹੀਂ ਹੈਗਾ। D1 ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ, 230 ਦੇ ਅਭਾਜ ਗੁਣਨਖੰਡ ਕਿੰਨੇ ਹਨ? 230 ਦੇ ਅਭਾਜ ਗੁਣਨਖੰਡ ਬੇਟਾ ਅਸੀਂ 230 ਦੇ ਅਭਾਜ ਗੁਣਨਖੰਡ ਬਣਾਵਾਂਗੇ ਉਸੇ ਤਰ੍ਹਾਂ ਹੀ ਛੋਟੇ ਤੋਂ ਛੋਟੇ ਪਹਾੜੇ ਤੇ। 230 ਤੋਂ ਅਭਾਜ ਗੁਣਨਖੰਡ ਹੋਰ ਹੁੰਦੇ ਆ ਬੇਟਾ, ਠੀਕ ਹੈ। ਤਾਂ 2 ਏਕਮ 2, 2 ਏਕਮ 2, 2 5 10, 115। ਇਹ ਬੇਟਾ ਜਾਊਗਾ 3 ਤੇ ਨਹੀਂ ਜਾਂਦਾ, 4 ਤੇ ਨਹੀਂ, 5 ਤੇ, 5 ਦੂਣੀ 10, 5 ਤੀਏ 15। ਤਾਂ ਹੁਣ ਬੇਟਾ ਇਹ ਤੋਂ ਬਾਅਦ ਦੇ ਵਿੱਚ 23 ਤਾਂ ਵੰਡਿਆ ਹੀ ਨਹੀਂ ਜਾਂਦਾ, 1, 2 ਤੇ 3, ਇਹ 23 ਤੇ ਵੰਡਿਆ ਜਾਂਦਾ, ਇੱਕ ਆਪਾਂ ਅਭਾਜ ਸੰਖਿਆ 'ਚ ਲੈਂਦੇ ਨਹੀਂ, ਤਾਂ 3 ਗੁਣਨਖੰਡ ਹੋ ਗਏ ਇਹਦੇ, ਠੀਕ ਹੈ। ਤਾਂ 230 ਦੇ ਅਭਾਜ ਗੁਣਨਖੰਡ ਕਿੰਨੇ ਆ ਗਏ? 3। B1 right answer ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10, ਕਹਿੰਦਾ 27 ਦੇ ਗੁਣਨਖੰਡ ਹਨ। ਤਾਂ 27 ਦੇ ਗੁਣਨਖੰਡ ਆ ਜਿਹੜੇ ਬੇਟਾ ਆਪਾਂ ਬਣਾ ਲੈਂਦੇ ਆ। ਆ ਦੇਖੋ 27, 1 ਗੁਣਾ 27 ਬਰਾਬਰ 27 ਹੁੰਦਾ। ਆਹ ਗੁਣਨਖੰਡ ਆ ਇੱਧਰ 2, 3 ਗੁਣਾ 9 ਬਰਾਬਰ 27, ਠੀਕ ਹੈ। 4 ਤੇ 5 ਤੇ 6 ਤੇ 7 ਤੇ ਨਹੀਂ ਜਾਂਦੇ, 8 ਤੇ ਨਹੀਂ, 9 ਤੇ 27 ਹੋ ਹੀ ਗਏ ਆ ਬਸ ਬੇਟਾ। ਤਾਂ ਆਹ ਚਾਰ ਗੁਣਨਖੰਡ ਆ। 27 ਦੇ ਗੁਣਨਖੰਡ ਕਿਹੜੇ ਕਿਹੜੇ ਹੈਗੇ ਆ? 1, 3, 9, 27, 1, 3, 9, 27। A1 ਸਾਡਾ ਰਾਈਟ ਆਨਸਰ ਆਊਗਾ, ਇਹਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।